ਕਬੋਟਾ ਦੇਖੋ ਚੱਲਦਾ। ਤੇ ਟਰਾਲੇ ਇਹਨਾਂ ਤੋਂ ਐਤਕੀ ਵਾਧੂ ਆ। ਇੱਕ ਉਹ ਖੜਾ, ਇੱਕ ਇੰਡੋ ਫਾਰਮ ਵਾਲਾ ਖੜਾ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ ਬੇਲਰ ਪਹੁੰਚ ਗਿਆ ਹੈਗਾ, ਸੈਟਿੰਗ ਜੀ ਕਰਦੇ ਆ, ਪਤਾ ਨਹੀਂ ਰੋਕਿਆ ਨਹੀਂ। ਤੇ ਇੱਧਰ ਰੈਕ ਵੀ ਚੱਲਦਾ ਮਗਰ ਹੀ, ਉਹ ਚੱਲਦਾ ਸਾਹਮਣੇ। ਤੇ ਹਜੇ ਆਪਣੇ ਆਲਿਆਂ ਚ ਆਉਣਾ ਹੈ ਨਹੀਂ, ਤੇ ਲਾਗੇ ਬੰਨਦੇ ਆ, ਦੂਜਾ ਕਰਦਾ ਇਕੱਠਾ ਜਿਹਾ। ਤੇ ਆਪਣੇ ਜਿਹੜੇ ਸ਼ਾਮੀ ਉਦਣ ਅਠਾਸੀ ਬਾਈ ਵਾਲੇ ਖੱਤੇ ਸੀਗੇ, ਉਹਨਾਂ 'ਚ ਰੀਪਰ ਫੇਰਤਾ ਹੀ ਰੈਕ ਰਹਿੰਦਾ ਸੀ। ਤੇ ਆਪਣੇ ਆਹ ਜਿਹੜਾ ਪਹਿਲਾਂ ਇੱਕ ਸੌ ਦਸ ਵੱਢੇ ਸੀ, ਉਹਨਾਂ 'ਚ ਕੱਲ ਬੰਨ ਗਏ ਇਕੱਠਾ, ਤੇ ਇਹਨਾਂ 'ਚ ਅੱਜ ਬੰਨਣਗੇ। ਬਾਕੀ ਮਿੱਤਰੋ, ਇੱਥੇ ਤਾਂ ਆਪਣੇ ਜਿਹੜਾ ਇੱਕ ਸੌ ਦਸ ਸੀਗਾ, ਇਹਦੀਆਂ ਤਾਂ ਬੰਨਤੀਆਂ ਸੀ ਕੱਲ ਹੀ ਇਕੱਠਾ, ਤੇ ਇਹ ਮਗਰ ਤੇ ਬੰਨ ਗਏ ਤਿੰਨ ਖੇਤ ਇੱਥੇ। ਤੇ ਦੋਨ ਸੜਕੋਂ ਪਾਰ ਵਾਲੀਆਂ ਆਪਣੀਆਂ ਦੋਨੇ ਮੋਟਰਾਂ ਪਈਆਂ ਆ, ਉਹਨਾਂ ਤੇ ਇਕੱਠਾ ਇੱਕ ਤੇ ਕੀਤਾ, ਇੱਕ ਤੇ ਕਰਨ ਵਾਲਾ। ਰੀਪਰ ਆਪਣੇ ਸਾਰੇ ਫੇਰਤਾ ਇਕੱਠਾ ਹੀ, ਤੇ ਹੁਣ ਕਰਦੇ ਆ ਸੈਟਿੰਗ। ਨਵੇੜ ਤਾਂ ਤੀਹ ਪੈਂਤੀ ਖੇਤ ਜਾਂਦੀ ਆ। ਸਾਰੇ ਇੱਧਰ ਲਾਗੇ ਲਾਗੇ ਰੈਕ ਵੱਜੇ ਆ, ਸਾਰੇ ਚੱਕਣੇ ਨਹੀਂ ਅੱਜ। ਖੱਤੇ ਇਹਨਾਂ ਦੇ ਹੈਗੇ ਇੱਥੇ ਪੈਂਤੀ ਚਾਲੀ ਕੁ ਖੇਤ ਹੈਗੇ ਆ ਲਾਗੇ ਲਾਗੇ ਜਿੰਨੇ ਆ। ਉਹ ਧੁਰਤੀ ਸਾਰੇ ਵੱਜਾ ਆ ਰੈਕ, ਤੇ ਥੋੜੇ ਖੱਤਿਆਂ ਦਾ ਰੈਕ ਰਹਿੰਦਾ ਫੇਰ ਕੇ ਤੇ ਅੱਜ ਬੰਨ ਕੇ ਜਾਣਗੇ। ਤੇ ਹਜੇ ਬੱਚੇ ਵੀ ਅੱਠ ਕੇ ਆ। ਲਓ ਵੀ ਮਿੱਤਰੋ, ਰੈਕ ਚੱਲੀ ਜਾਂਦਾ ਆ, ਤੇ ਬਸ ਆਹੀ ਨੰਬਰ ਹੈਗੇ, ਬਾਅਦ ਵਿੱਚ ਆਪਣੇ ਆ ਜਾਣਾ ਆ। ਪਰਾਲ ਬਹੁਤ ਆ। ਕਬੋਟਾ ਚੱਲਦਾ ਹੈ। ਇਹ ਟਰੈਕਟਰ ਦੀ ਆਵਾਜ਼ ਵੂਜ ਹੈ ਨਹੀਂ ਕਬੋਟਾ ਦੀ, ਜਮਾ ਨਹੀਂ ਰੌਲਾ ਪਾਉਂਦਾ ਹੈਗਾ। ਉਧਰ ਉਹਨੇ ਬੇਲਰ ਵੀ ਚਾਲੂ ਕਰਤਾ ਆ। ਬੇਲਰ ਵਾਲਾ ਟਰੈਕਟਰ ਚੱਲਦਾ ਬਹੁਤ ਹੌਲੀ ਆ। ਨਾੜ ਨੂੜ ਹਜੇ ਹੈਗੇ ਗਿੱਲੇ ਆ, ਵੇਖੋ ਹਜੇ ਹਰਾ ਪਿਆ ਆ, ਉਹ ਫੇਰ ਇੱਕ ਲੱਚ ਦੇ ਦੇ ਚਕਾਉਣਾ ਪੈਂਦਾ ਆ। ਲਓ ਵੀ ਮਿੱਤਰੋ, ਰੈਕ ਆਪਣੇ ਆ ਗਿਆ ਹੈਗਾ। ਕਬੋਟਾ ਦੇਖੋ ਚੱਲਦਾ। ਬ੍ਰੇਕਾਂ ਤੇ ਮੁੜਦਾ ਆ। ਬਹੁਤ ਭਾਰ ਆ ਪਿੱਛੇ ਮੂਹਰੇ ਟਰੈਕਟਰ ਦੇ, weight ਵੀ ਬਹੁਤ ਲੱਗਾ ਆ। ਮਹਿੰਦਰੇ ਵਾਂਗੂ ਪਿੱਛੋਂ ਘੀਂ ਘੀਂ ਕਰਦਾ ਹੈ।
ਉਹ ਮਿੱਤਰੋ ਰੈਕ ਚੱਲੀ ਜਾਂਦਾ ਸੀਗਾ ਤੇ ਸਫਾਈ ਚੈੱਕ ਕਰੋ ਰੀਪਰ ਦੀ ਐਤਕੀ, ਐਨ ਮਾਂਜਿਆ ਹੋਇਆ ਖੱਤਾ ਥੱਲਿਓ ਜਮਾ, ਬਹੁਤ ਸਫਾਈ ਐਤਕੀ। ਦੇਖੋ ਦਾ ਕਪੋਟਾ ਬਹੁਤ ਤੁਰਾ ਟਰੈਕਟਰ ਦਾ, ਤੇ ਸਫਾਈ ਵੀ ਐਨ ਵਧੀਆ ਦਿੰਦਾ ਥੱਲਿਓ, ਐਨ ਚੱਕੀ ਜਾਂਦਾ ਵਧੀਆ। ਦੇਖੋ ਰੀਪਰ ਵੀ ਐਨ ਵਧੀਆ ਵੱਜਾ। ਤੇ ਬੇਲਰ ਖਰਾਬ ਹੋਇਆ ਆ, ਪਤਾ ਨਹੀਂ ਕੀ ਚੱਕਰ ਪਿਆ ਉਹਨੂੰ, ਉਹ ਖੜਾ ਹੀ ਆ। ਪਰਾਲ ਆਪਣੇ ਹਿਸਾਬ ਦਾ ਹੀ ਸੀਗਾ, ਬਾਹਲਾ ਨਹੀਂ ਹੈਗਾ। ਰੀਪਰ ਬਹੁਤ ਘੈਂਟ ਐਤਕੀ ਸਫਾਈ ਦੇ ਰਿਹਾ ਆ। ਤੇ ਗੰਡਾਸੇ ਗੰਡੂਸੇ ਐਨ ਤਿੱਖੇ ਕਰਕੇ ਫਿਰ ਇਹ ਇੱਕ ਹਰੇ ਹਰੇ ਨਾੜ 'ਚ ਹੀ ਫੇਰਤਾ ਸੀ ਆਪਾਂ, ਐ ਨਹੀਂ ਮੁੱਢ ਕੋਈ ਛੱਡਿਆ ਥੱਲੇ। ਬੇਲਰ ਵੀ ਚਲਾਤਾ ਨਹੀਂ, ਨਾਟ ਨੋਟ ਤੋੜਦਾ ਖਰੇ ਕ੍ਰੋਸ ਵਾਲਾ ਉਹ ਨਾੜ ਹੈਗੇ ਜੀ ਗਿੱਲੇ। ਬ੍ਰੇਕਾਂ ਤੇ ਮੁੜਦਾ। ਲਓ ਵੀ ਮਿੱਤਰੋ, ਰੈਕ ਤਾਂ ਆਪਣੇ ਫਿਰ ਗਿਆ ਆ ਪੰਜਾਂ ਖੇਤਾਂ 'ਚ, ਤੇ ਹੁਣ ਚੱਕਣ ਵਾਲੇ ਆਏ ਆ ਪਰਾਲੀ। ਤੇ ਇਹ ਪਿੰਨੇ ਬੰਨਣ ਆਏ ਨਹੀਂ ਸੀਗੇ, ਬੇਲਰ ਖਰਾਬ ਹੋ ਗਿਆ ਸੀ। ਤੇ ਹੁਣ ਇੱਥੇ ਹੋਰ ਬੇਲਰ ਆਇਆ, ਉਹ ਚੱਲਦਾ ਸਾਹਮਣੇ, ਤੇ ਹੁਣ ਚੱਕਦੇ ਪਏ ਆ। ਤੇ ਉੱਥੇ ਖੇਤ ਕੀ ਰਹਿੰਦਾ, ਫਿਰ ਆਪਣੇ ਆ ਜਾਣਾ ਇਹ ਬੇਲਰ। ਹੁਣ ਅਰਜਨ ਚੱਲਦਾ, ਅਰਜਨ ਨੋਵੋ ਲੱਗਦਾ, ਤੇ ਫੇਰ ਆਉਣਾ ਇਹ ਤੋਂ ਬਾਅਦ ਚ ਆਪਣੇ। ਤਿੰਨ ਟਰਾਲੇ ਆ ਖੜੇ, ਇੱਕ ਆਹ ਖੜਾ। ਲਓ ਵੀ ਮਿੱਤਰੋ, ਪਿੰਨੇ ਚੱਕਣ ਲੱਗ ਪਏ ਸੀ ਆਪਣੇ, ਮਗਰਲੇ ਖੇਤ 'ਚ ਇੱਧਰੋਂ ਲੱਗੇ ਆ। ਤੇ ਆਹ ਸਾਹਮਣੇ ਰੈਕ ਚੱਲਦਾ ਆ, ਰੈਕ ਵੀ ਆ ਜਾਣਾ, ਬਸ ਥੋੜ੍ਹੇ ਖੱਤੇ ਰਹਿ ਗਏ ਉੱਥੇ। ਤੇ ਬਸ ਚੱਕੀ ਜਾਂਦੇ ਆ ਫੱਟੇ, ਲੇਬਰ ਹੈ ਪਹਿਲਾ ਦਿਨ ਆ ਨਾ। ਇੱਕ ਖੜਾ ਇੱਧਰ ਟਰਾਲਾ ਵਿਹਲਾ। ਮਿੱਤਰੋ ਚੱਕੀ ਜਾਂਦੇ ਸੀ ਇਕੱਠਾ। ਲਓ ਵੀ ਮਿੱਤਰੋ, ਹੁਣ ਦੋ ਬੇਲਰ ਆ ਗਏ ਆ, ਤੇ ਇੱਕ ਜਿਹੜਾ ਸਵੇਰੇ ਖਰਾਬ ਹੋਇਆ ਇੱਧਰ ਚੱਲਦਾ ਆਪਣੇ, ਇਹ ਸਵੇਰੇ ਖਰਾਬ ਹੋ ਗਿਆ ਹੈਗਾ। ਤੇ ਅਰਜਨ ਨੋਵੋ ਵਾਲਾ ਦੋ ਚੱਲਦੇ ਆ, ਇਹ ਵੀ ਫੋਰ ਬਾਈ ਫੋਰ ਆ।
ਤੇ ਖੱਤੇ ਇਹਨਾਂ ਦੇ ਤੀਹ ਚਾਲੀ ਸੀਗੇ ਇੱਥੇ ਲਾਗੇ ਲਾਗੇ, ਤੇ ਹੁਣ ਇਹਨੀ ਕੱਢ ਜਾਣੇ ਆਪਣੇ ਲੱਗਾ ਆਹ। ਤੇ ਆਹ ਚੱਕ ਲਗੇ ਹੈਗੇ ਭਈਏ ਜਿਹੜੇ ਆਪਣੇ ਇੱਕ ਸੌ ਦਸ ਵਾਲੇ ਸੀਗੇ, ਹੁਣੇ ਚੱਕ ਕੇ ਤੇ ਹੁਣ ਉਹ ਚੱਲ ਗਈ ਸਾਹਮਣੇ ਲੇਬਰ। ਤੇ ਬਾਕੀ ਆਪਣੇ ਚੱਕੇ ਗਏ ਆ, ਸਵੇਰ ਨੂੰ ਰੌਣੀ ਨੂੰ ਪਾਣੀ ਮੋੜ ਦੇਣਾ ਤੇ ਰੌਣੀ ਕਰਾਂਗੇ। ਜੇ ਹੁਣ ਨਹੀਂ ਕਰਦੇ ਤੇ ਸੁੱਕ ਗਏ ਆ, ਕਰੋ ਚੈੱਕ, ਤੇ ਇਸ ਲਈ ਕਰਨੀ ਪੈਣੀ ਆ। ਇਹਨਾਂ ਚੋਂ ਚੱਕ ਗਏ ਹੈਗੇ, ਕਰੋ ਚੈੱਕ। ਵਧੀਆ ਤੁਰਿਆ ਜਾਂਦਾ ਇਹ ਵੀ ਟਰੈਕਟਰ, ਲੰਮਿਆਂ 'ਚ ਚੱਲਦਾ ਆਪਣੇ ਉਹ, ਮੈਂ ਨਿਬੜ ਚੱਲਿਆ ਲੰਮਿਆਂ ਤਾਂ। ਆਵਾਜ਼ ਚੈੱਕ ਕਰੋ ਮਿੱਤਰੋ ਇਹਦੀ ਨੋਵੋ ਦੀ। ਲਓ ਵੀ ਮਿੱਤਰੋ, ਲੱਗੇ ਜਾਂਦੇ ਦੋਨੇ ਬੇਲਰ, ਹਨੇਰਾ ਹੋ ਚੱਲਿਆ। ਟਰੈਕਟਰ ਵਧੀਆ ਹੈ ਵੀ, ਅਰਜਨ ਨੋਵੋ ਹੀ ਆ ਮੇਰੇ ਖਿਆਲ ਨਾਲ, ਇਹ ਫੋਰ ਵੀਲ ਆ ਉਹਦਾ। ਤੇ ਇੱਧਰ ਆਪਣੇ ਵੀ ਲੱਗਾ। ਲਓ ਵੀ ਮਿੱਤਰੋ, ਪਰਾਲੀ ਚੱਕੀ ਜਾਂਦੇ ਸੀ ਆਪਣੇ, ਤੇ ਟਰਾਲੇ ਇਹਨਾਂ ਤੋਂ ਐਤਕੀ ਵਾਧੂ ਆ। ਇੱਕ ਉਹ ਖੜਾ, ਇੱਕ ਆ ਇੰਡੋ ਫਾਰਮ ਵਾਲਾ ਖੜਾ, ਤੇ ਇੱਕ ਉਹ ਮਗਰ ਭਰ ਰਹੇ ਆ, ਤੇ ਲੱਗੇ ਜਾਂਦੇ ਆ। ਲਾਈਟ ਵੀ ਆ ਗਈ ਸੀਗੀ ਆਪਣਾ, ਰੌਣੀ ਨੂੰ ਪਾਣੀ ਵੀ ਚੱਲੀ ਜਾਂਦਾ। ਤੇ ਬੱਤੀ ਸਵੇਰ ਦੀ ਚੱਲਦੀ ਅੱਠ ਕੁ ਵਜੇ ਦੀ। ਉਹ ਦਿਨ ਦੇਖੋ ਕਿੱਦਾਂ ਦੇ ਹੋ ਗਏ ਆ, ਧੂੰਆਂ ਧੂੰਆਂ ਹੁਣੇ ਚੜਨ ਲੱਗ ਪਿਆ ਆ। ਤੇ ਜਦੋਂ ਦਸ ਵੱਜ ਗਏ ਆ ਸਵੇਰ ਦੇ, ਤੇ ਤਾਂ ਵੀ ਕਿੱਦਾਂ ਦਾ ਦਿਨ ਆ। ਰੌਣੀਆਂ ਨੂੰ ਪਾਣੀ ਹੁਣ ਲੋਕਾਂ ਨੇ ਮੋੜ ਦਿੱਤੇ ਆ, ਪਿੰਨੇ ਪੁੰਨੇ ਚੱਕੀ ਜਾਂਦੇ ਆ। ਉਹ ਵੀ ਮਿੱਤਰੋ ਪਿੰਨੇ ਆਪਣੇ ਚੱਕੇ ਗਏ ਸੀ ਸਾਰੇ ਪੰਜਾਂ ਖੇਤਾਂ ਦੇ ਇਹਨਾਂ ਦੇ, ਤੇ ਰੌਣੀ ਨੂੰ ਵੀ ਆਪਾਂ ਪਾਣੀ ਮੋੜ ਦਿੱਤਾ ਆ, ਤੇ ਮੋਟਰ ਚੱਲਦੀ ਆ, ਤੇ ਉਹ ਮਗਰਲੇ ਖੱਤੇ ਨੂੰ ਪੈਂਦਾ ਆਪਣੇ। ਤੇ ਬਾਕੀ ਪਿੰਨੇ ਚੱਕ ਲਗਏ ਸੀਗੇ। ਰੋਣੀ ਰੋਣੀ ਕਰ ਦੇਣੀ ਆ, ਦੋਵਾਂ ਤਿੰਨਾਂ ਦਿਨਾਂ ਚ ਹੀ ਹੋ ਜਾਣੀ। ਅੱਠ ਖੇਤ ਹੀ ਆਪਣੇ ਖੂਹ ਦੇ ਇੱਥੇ, ਤੇ ਦੋਵਾਂ ਕੁ ਤਿੰਨਾਂ ਦਿਨਾਂ ਚ ਕਰੀ ਜਾਣੀ ਆ ਹੌਲੀ ਹੌਲੀ। ਬੱਤੀ ਬਥੇਰੀ ਆਈ ਜਾਂਦੀ ਆ, ਖੇਤ ਨੂੰ ਪੈਂਦਾ ਮਗਰਲੇ ਨੂੰ ਭਰ ਚੱਲਿਆ ਆ। ਤੇ ਬੱਤੀ ਅੱਠ ਕੁ ਵਜੇ ਦੀ ਚੱਲਦੀ ਆ ਸਵੇਰ ਦੀ। ਐਨ ਪੱਧਰੇ ਹੋ ਗਏ ਖੱਤੇ। ਤੇ ਬਾਕੀ ਬਲੌਗ ਦਾ ਹੁਣ ਆਪਾਂ ਇੱਥੇ ਐਂਡ ਕਰਦੇ ਆ, ਤੇ ਮਿਲਦੇ ਆ ਆਪਾਂ ਤੁਹਾਨੂੰ ਕਦੇ ਹੋਰ ਨਵੇਂ ਬਲੌਗ 'ਚ।